ਪਰਸ ਸਨੈਚਿੰਗ ਦੀਆਂ ਵਾਰਦਾਤਾਂ ਦਿਨੋ ਦਿਨ ਵੱਧ ਰਹੀਆਂ ਨੇ। ਅਜਿਹੀ ਵਾਰਦਾਤ ਕਰਦੇ ਇਹਨਾਂ ਲੁਟੇਰਿਆਂ ਦੀ ਇਹ ਲਾਈਵ ਵੀਡੀਓ ਹੈ ਮੋਗਾ ਦੀ। ਇਹਨਾਂ ਸਨੈਚਰਾਂ ਨੇ ਆਪਣਾ ਕੰਮ ਤਾਂ ਬੜੀ ਫੁਰਤੀ ਨਾਲ ਕੀਤਾ, ਪਰ ਜ਼ਿਆਦਾ ਦੂਰ ਤੱਕ ਨਹੀਂ ਭੱਜ ਸਕੇ। ਪੁਲਿਸ ਵੱਲੋਂ CCTV footage ਦੀ ਮਦਦ ਨਾਲ ਇਹਨਾਂ ਸਨੈਚਰਾਂ ਨੂੰ ਕਾਬੂ ਕਰਕੇ ਖੋਇਆ ਹੋਇਆ ਪਰਸ ਤੇ ਪਲਸਰ ਮੋਟਰਸਾਈਕਲ ਬਰਾਮਦ ਕੀਤਾ ਗਿਆ। ਇਸ ਪਰਸ ਵਿੱਚੋਂ ਪੁਲਿਸ ਨੂੰ 21,000 ਰੁਪਏ ਦੀ ਕੀਮਤ ਦੀਆਂ ਸੋਨੇ ਦੀਆਂ ਵਾਲੀਆਂ ਮਿਲੀਆਂ ਨੇ। ਧਿਆਨਯੋਗ ਹੈ ਕਿ ਇਹਨਾਂ ਤਿੰਨਾਂ ਸਨੈਚਰਾਂ ਦੀ ਉਮਰ ਕਾਫੀ ਘੱਟ ਹੈ ਅਤੇ ਪੁਲਿਸ ਮੁਤਾਬਕ ਇਹ ਇਹਨਾਂ ਸਨੈਚਰਾਂ ਵੱਲੋਂ ਅੰਜਾਮ ਦਿੱਤੀ ਗਈ ਪਹਿਲੀ ਵਾਰਦਾਤ ਸੀ।
ਜਦੋਂ ਜੀ ਮੈਡਮ ਸ਼ਮਾ ਗੋਇਲ ਸੀ ਜੀ, ਉਹ ਪਰਸੋਂ ਉਹਦਾ ਸ਼ਾਮ ਨੂੰ 6:40 ਦੇ ਪਰਸ ਤਿੰਨ ਅਣਪਛਾਤੇ ਬੰਦਿਆਂ ਨੇ ਮੋਟਰਸਾਈਕਲ 'ਤੇ ਆ ਕੇ ਪਲਸਰ ਮੋਟਰਸਾਈਕਲ 'ਤੇ ਉਹਦਾ ਪਰਸ ਛੀਨ ਲਿਆ ਸੀ, ਜਿਹਦੇ ਤੋਂ ਉਹਦੇ ਬਿਆਨਾਂ ਦੇ ਆਧਾਰ 'ਤੇ ਅਸੀਂ FIR number 113 ਮਤਲਬ ਥਾਣਾ ਸਿਟੀ ਸਾਊਥ ਦੇ ਵਿੱਚ ਸਨੈਚਿੰਗ ਦੀ 179 ਬੀ ਦੀ ਦਰਜ ਕਰਤੀ ਸੀ। ਫਿਰ ਅਸੀਂ ਉਹਨੂੰ CCTV ਤੇ ਹੋਰ ਉਪਰਾਲਿਆਂ ਦੇ ਸਦਕਾ 24 ਘੰਟੇ ਦੇ ਵਿੱਚ ਵਿੱਚ ਹੀ ਇਹਦੇ ਤਿੰਨੇ ਦੋਸ਼ੀ ਤਿੰਨਾਂ ਨੂੰ ਬੜਾ ਮਤਲਬ ਫੜ ਕੇ ਉਹਨਾਂ ਤੋਂ ਮਤਲਬ ਏਸੀ ਗੁਰਮੇਲ ਸਿੰਘ ਮੇਰਾ ਤਫਤੀਸ਼ੀ ਅਫਸਰ ਫੜ ਕੇ ਉਹਨਾਂ ਕੋਲੋਂ ਮੋਟਰਸਾਈਕਲ ਅਤੇ ਉਹਨਾਂ ਦੇ ਪੈਸੇ ਅਤੇ ਜੋ ਸੋਨਾ ਵਗੈਰਾ ਹੋਰ ਜਾਂ ਜ਼ਰੂਰੀ ਕਾਗਜ਼ ਸੀ, FD ਵਗੈਰਾ ਅਸੀਂ ਬਰਾਮਦ ਕਰ ਲਏ। ਅਤੇ ਦੱਸਦੇ ਜੀ ਪਹਿਲੀ ਵਾਰਦਾਤ ਹੀ ਕੀਤੀ ਹੈ, ਪਰ ਫਿਰ ਜਲਦੀ ਅਸੀਂ ਤੁਰੰਤ ਫੜ ਲਏ।